ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਹਾਡਾ ਸਾਰਿਆਂ ਦਾ Dastak ਤੇ ਬਹੁਤ-ਬਹੁਤ ਸਵਾਗਤ। ਅੱਜ ਦਾ ਵਿਸ਼ਾ ਥੋੜ੍ਹਾ ਜਿਹਾ ਗੰਭੀਰ ਹੈਗਾ, ਕਿਉਂਕਿ ਪਰਸਨਲੀ ਮੈਨੂੰ ਇਹੋ ਜਿਹੇ ਵਿਸ਼ੇ ਤੇ ਗੱਲ ਕਰਨਾ ਇਸ ਕਰਕੇ ਚੰਗਾ ਲੱਗਦਾ ਕਿਉਂਕਿ ਬਹੁਤ ਸਾਰੇ ਲੋਕਾਂ ਨਾਲ ਇਹ ਬੀਤੀ ਹੋਈ ਗੱਲ ਹੈ। ਜਦੋਂ ਉਹਨਾਂ ਦੀਆਂ ਆਪਾਂ ਹੱਡ ਬੀਤੀਆਂ ਸੁਣਦੇ ਹਾਂ ਜਾਂ ਜਾ ਕੇ ਵੇਖਦੇ ਹਾਂ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਗੱਲ ਕਰਦੇ ਹਾਂ ਇਸ ਤਰ੍ਹਾਂ ਦੇ ਲੋਕਾਂ ਦੀ, ਤਾਂ ਮੈਨੂੰ ਲੱਗਦਾ ਕਿ ਇਸ ਵਿਸ਼ੇ ਤੇ ਗੱਲ ਕਰਨੀ ਬੇਹੱਦ ਜ਼ਰੂਰੀ ਹੋ ਜਾਂਦੀ ਹੈ ਸਾਡੇ ਸਾਰਿਆਂ ਲਈ। ਸਭ ਤੋਂ ਪਹਿਲਾਂ ਤਾਂ ਜਿਹੜੀ ਮੈਂ ਅੱਜ ਗੱਲ ਕਰਨੀ ਆ ਉਹ ਇਹੀ ਆ ਕਿ ਜੇ ਕਿਸੇ ਦੇ ਮਨ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਕਿਸਮ ਦਾ ਕੋਈ ਦੁੱਖ, ਕੋਈ ਉਦਾਸੀ, ਕੋਈ ਖਾਲੀਪਣ, ਸੁੰਨਾਪਣ, ਜਾਂ ਕਿਸੇ ਨੂੰ ਲੈ ਕੇ ਤੁਸੀਂ ਪਛਤਾਵੇ ਚੋਂ, ਜਾਂ ਕਿਸੇ ਨੂੰ ਮੁਆਫ ਕਰ ਦੇਣਾ ਚਾਹੁੰਦੇ ਹੋ, ਜਾਂ ਕਿਸੇ ਤੋਂ ਮੁਆਫੀ ਮੰਗਣਾ ਚਾਹੁੰਦੇ ਹੋ, ਜਾਂ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਜੇ ਕਿਸੇ ਦੇ ਦਿਲ ਦੇ ਅੰਦਰ ਹੈਗੀ ਆ, ਤਾਂ ਮੇਰੀ ਹੱਥ ਬੰਨ੍ਹ ਕੇ ਮਤਲਬ ਕਿ ਬੇਨਤੀ ਹੈ, ਇੱਕ ਗੁਜ਼ਾਰਿਸ਼ ਹੀ ਹੈ ਕਿ ਤੁਸੀਂ ਉਹ ਸਾਰਾ ਕੁਛ ਕਿਸੇ ਕੂੜੇ ਕਬਾੜੇ ਦੀ ਤਰ੍ਹਾਂ ਆਪਦੇ ਦਿਮਾਗ ਚੋਂ ਕੱਢ ਦਿਓ, ਆਪਦੇ ਦਿਲ ਚੋਂ ਕੱਢ ਦਿਓ, ਉਹਨੂੰ ਖਾਲੀ ਕਰ ਲਓ, ਉਹਨੂੰ ਸਾਫ਼ ਕਰ ਲਓ, ਉਹਨੂੰ ਚੰਗੀਆਂ ਗੱਲਾਂ ਲਈ, ਚੰਗੀਆਂ ਚੀਜ਼ਾਂ ਲਈ ਉਹਨੂੰ ਇੱਕ ਜਗ੍ਹਾ ਉੱਥੇ ਤੁਸੀਂ ਬਣਾ ਲਓ। ਤੇ ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਇਹੀ ਹੈ ਕਿ ਜਦੋਂ ਅਸੀਂ ਆਪਦੇ ਦਿਮਾਗ ਦੇ ਵਿੱਚ ਨਾ ਕੋਈ ਇਹੋ ਜਿਹੀ ਗੱਲ ਪਾਲ ਲੈਂਦੇ ਹਾਂ ਜਿਹੜੀ ਇੱਕ ਨਸੂਰ ਬਣ ਜਾਂਦੀ ਹੈ ਤੇ ਸਾਨੂੰ ਡਿਪਰੈਸ਼ਨ ਤੱਕ ਲੈ ਜਾਂਦੀ ਹੈ, ਤੇ ਉਹਦੇ ਫਿਰ ਬਹੁਤ ਹੀ ਭਿਆਨਕ ਜਿਹੜੇ ਆ ਸਿੱਟੇ ਨਿਕਲਦੇ ਆ। ਦੇਖੋ, ਔਰਤਾਂ ਤਾਂ ਘਰ ਨੂੰ ਸਜਾ ਕੇ ਸੰਵਾਰ ਕੇ ਰੱਖਣ ਦੀਆਂ ਸ਼ੌਕੀਨ ਹੁੰਦੀਆਂ ਹਨਾ। ਕਹਿੰਦੇ ਹੁੰਦੇ ਨਾ ਵੀ ਜਿਹੜੀ ਔਰਤ ਉਹ ਆਪਦੇ ਪੂਰੇ ਘਰ ਦਾ ਦਿਲ ਹੈ, ਤੇ ਉਹ ਆਪਦੇ ਉਸ ਦਿਲ ਦੀ ਜਿਹੜੀ ਪੂਰੀ ਊਰਜਾ ਹੈਗੀ ਉਹ ਆਪਣੇ ਘਰ ਨੂੰ ਸਜਾਉਣ ਸਵਾਰਨ ਚ ਲਾ ਦਿੰਦੀ ਹੈ। ਤੇ ਜਿਹੜਾ ਆਪਣਾ ਸਰੀਰ ਹੈ, ਆਪਣਾ ਮਨ ਹੈ, ਤੇ ਫਿਰ ਅਸੀਂ ਉਹਨੂੰ ਪਿੱਛੇ ਕਿਉਂ ਧੱਕੀਏ? ਉਹਦੇ ਅੰਦਰ ਅਸੀਂ ਕਿਉਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਲਾਂ ਬੱਧੀ ਪਾਲੀ ਰੱਖਦੇ ਹਾਂ, ਉਹਨਾਂ ਨੂੰ ਵੱਡੀਆਂ ਕਰੀ ਜਾਂਦੇ ਹਾਂ, ਤੇ ਫਿਰ ਆਖਰ ਨੂੰ ਅਸੀਂ ਇੱਕ ਇਹੋ ਜਿਹਾ ਰੋਗ ਲਵਾ ਲੈਂਦੇ ਹਾਂ ਤੇ ਜਿਹਦੇ ਤੋਂ ਛੇਤੀ ਕੀਤੇ ਛੁਟਕਾਰਾ ਨਹੀਂ ਮਿਲਦਾ। ਸੋ ਅੱਜ ਦੀ ਗੱਲਬਾਤ ਉਹਨਾਂ ਭੈਣਾਂ ਲਈ ਹੈ, ਉਹਨਾਂ ਵੀਰਾਂ ਲਈ ਹੈਗੀ ਹੈ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਨੇ, ਜਿਨ੍ਹਾਂ ਦੇ ਅੰਦਰ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਗੰਢ ਬੱਝੀ ਹੈ ਜਿਹੜੀ ਉਹ ਖੋਲ੍ਹਣਾ ਚਾਹੁੰਦੇ ਆ ਪਰ ਉਹਨਾਂ ਤੋਂ ਖੋਲ੍ਹੀ ਨਹੀਂ ਜਾਂਦੀ, ਤਾਂ ਉਹ ਕੀ ਕਰਨ? ਦੇਖੋ, ਇਹੋ ਜਿਹਾ ਕੋਈ ਵੀ ਦੁੱਖ ਨਹੀਂ ਹੁੰਦਾ ਜਿਹੜਾ ਅਸੀਂ ਕਿਸੇ ਨਾਲ ਸਾਂਝਾ ਨਾ ਕਰ ਸਕੀਏ। ਦੁੱਖ ਤਾਂ ਵੈਸੇ ਹੁੰਦੇ ਹੀ ਸਾਂਝੇ ਕਰਨ ਲਈ ਹੈ ਨਾ, ਜਿਵੇਂ ਆਪਾਂ ਖੁਸ਼ੀਆਂ ਸਾਂਝੀਆਂ ਕਰਦੇ ਹਾਂ ਤੇ ਦੁੱਖ ਵੀ ਆਪਣੇ ਸਾਂਝੇ ਕਰ ਲੈਣੇ ਚਾਹੀਦੇ ਆ। ਕੋਈ ਨਾ ਕੋਈ ਤੁਹਾਡਾ ਆਪਣਾ, ਕੋਈ ਬਹੁਤ ਕਰੀਬੀ, ਕੋਈ ਤੁਹਾਡਾ ਨੇੜੇ ਦਾ ਰਿਸ਼ਤੇਦਾਰ, ਕੋਈ ਦੋਸਤ, ਕੋਈ ਤੁਹਾਡਾ ਪਰਿਵਾਰਕ ਮੈਂਬਰ ਉਸ ਦੁੱਖ ਨੂੰ ਜ਼ਰੂਰ ਵੰਡਾਊਗਾ। ਤੇ ਇਹੋ ਜਿਹੀ ਕੋਈ ਵੱਡੀ ਸਮੱਸਿਆ ਵੀ ਨਹੀਂ ਹੁੰਦੀ ਕਿ ਜਿਹੜੀ ਅਸੀਂ ਕਿਸੇ ਤੋਂ ਛੁਪਾ ਕੇ ਰੱਖੀਏ, ਕਿਸੇ ਤੋਂ ਲੁਕੋਈਏ ਕਿ ਅਸੀਂ ਆਹ ਉਹ ਗੱਲ ਕਿਸੇ ਨਾਲ ਸਾਂਝੀ ਨਾ ਕਰ ਸਕੀਏ।
ਮੈਂ ਨਾ ਅੱਜ ਇੱਥੇ ਦੋ ਉਦਾਹਰਨਾਂ ਮੈਂ ਦੇਵਾਂਗੀ, ਮੈਂ ਉਹਨਾਂ ਦੇ ਨਾਮ ਤਾਂ ਨਹੀਂ ਲੈਣੇ। ਉਹ ਦੋ ਪਰਸਨ ਅਜਿਹੇ ਨੇ ਜਿਨ੍ਹਾਂ ਦੀਆਂ ਫੈਮਲੀਜ਼ ਬਹੁਤ ਵਧੀਆ ਨੇ, ਇੰਨਾ ਸੋਹਣਾ ਹੱਸਦਾ ਵਸਦਾ ਪਰਿਵਾਰ। ਉਹਨਾਂ ਚੋਂ ਇੱਕ ਤਾਂ ਜਿਹੜਾ ਕਪਲ ਹੈਗਾ ਉਹਦੀ ਲਵ ਮੈਰਿਜ ਹੋਈ ਸੀ ਤੇ ਬਹੁਤ ਹੀ ਖੁਸ਼ਹਾਲ ਕਪਲ ਆ ਉਹ। ਖੁਸ਼ਹਾਲ ਹੈ ਨਹੀਂ, ਖੁਸ਼ਹਾਲ ਮੈਂ ਸੀ ਕਹੂੰਗੀ, ਕਿਉਂਕਿ ਪਤਾ ਹੀ ਨਹੀਂ ਕਿਹੜੀ ਗੱਲ ਤੋਂ ਕਿਸ ਗੱਲ ਦੀ ਪਰੇਸ਼ਾਨੀ ਹੋ ਗਈ, ਇਹੋ ਜਿਹਾ ਕੀ ਹੋ ਗਿਆ ਕਿ ਜਿਹੜਾ ਉਹ ਮੁੰਡਾ ਸੀ ਇੰਨਾ ਸਮਝਦਾਰ, ਇੰਨਾ ਵਧੀਆ, ਇੰਨੀਆਂ ਦਲੀਲਾਂ ਨਾਲ ਗੱਲਾਂ ਕਰਨ ਵਾਲਾ, ਆਪਦੀ ਵਾਈਫ ਨੂੰ ਇੰਨਾ ਪਿਆਰ ਕਰਨ ਵਾਲਾ, ਇੱਕਦਮ ਚੁੱਪ ਹੋ ਗਿਆ। ਤੇ ਇੱਕ ਦਿਨ ਮੇਰੀ ਉਹਦੀ ਵਾਈਫ ਨਾਲ ਗੱਲ ਹੋਈ, ਮੈਂ ਵੈਸੇ ਹੀ ਕਿਹਾ, ਉਹਨੇ ਇੱਕ ਦਿਨ ਮੈਨੂੰ ਮੈਸੇਜ ਕੀਤਾ ਸੀਗਾ ਕਿ ਆਪਾਂ ਇਸ ਚੈਨਲ ਤੇ ਗੱਲਬਾਤ ਕਰਾਂਗੇ, ਹਨਾ। ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਆਪਾਂ ਚਲੋ ਕਰਦੇ ਹਾਂ, ਤੇ ਬਹੁਤ ਬਹੁਤ ਜ਼ਿਆਦਾ ਟੈਲੈਂਟ ਹੈਗਾ ਉਹਨਾਂ ਦੇ ਵਿੱਚ। ਤੇ ਮੈਂ ਉਹ ਮੈਨੂੰ ਕਹਿੰਦੇ ਵੀ ਮੈਂ ਨਹੀਂ ਕਰ ਸਕਦੀ ਹਲੇ, ਮੇਰੇ ਹਸਬੈਂਡ ਬਹੁਤ ਜ਼ਿਆਦਾ ਮੈਂਟਲੀ ਅਪਸੈਟ ਨੇ, ਡਿਸਟਰਬ ਨੇ ਉਹ, ਤੇ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਜਾ ਚੁੱਕੇ ਨੇ। ਤੇ ਫਿਰ ਮੇਰੀ ਅੱਧਾ ਘੰਟਾ ਉਹਨਾਂ ਦੇ ਨਾਲ ਗੱਲ ਹੋਈ, ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਮੈਨੂੰ ਨਹੀਂ ਪਤਾ, ਸਾਰਾ ਕੁਝ ਠੀਕ ਹੈ, ਸਭ ਕੁਝ ਵਧੀਆ। ਕਹਿੰਦੀ ਉਦੋਂ ਹੀ ਦਿਮਾਗ 'ਚ ਇੱਕ ਗੱਲ ਬੈਠ ਗਈ ਕਿ ਮੈਂ ਜ਼ਿੰਦਗੀ 'ਚ ਕੁਝ ਕਰ ਨਹੀਂ ਸਕਿਆ। ਹਾਲਾਂਕਿ ਕਹਿੰਦੀ ਉਹ ਬਹੁਤ ਵਧੀਆ ਬਿਜ਼ਨਸ ਆਪਣਾ ਰਨ ਕਰ ਰਹੇ ਸੀਗੇ, ਸਾਰਾ ਕੁਝ ਠੀਕ ਸੀਗਾ, ਮੈਂ ਵਧੀਆ ਕੰਮ ਕਰ ਰਹੀ ਹਾਂ ਆਪਣੀ ਫੀਲਡ ਦੇ ਵਿੱਚ, ਉਹ ਵੀ ਵਧੀਆ ਕਰ ਰਹੇ ਨੇ, ਸਾਡੇ ਬੱਚੇ ਬੜੇ ਵਧੀਆ ਸੈਟਲ ਨੇ, ਪਰ ਕਹਿੰਦੀ ਪਤਾ ਨਹੀਂ ਉਹ ਕਿਹੜੀ ਗੱਲ ਸੀ ਜਾਂ ਉਹ ਕੀ ਕਰਨਾ ਚਾਹੁੰਦਾ ਸੀ ਜੋ ਉਹ ਤੋਂ ਨਹੀਂ ਹੋਇਆ। ਤੇ ਕਹਿੰਦੀ ਉਹ ਇੱਕਦਮ ਡਿਪਰੈਸ਼ਨ 'ਚ ਚਲਾ ਗਿਆ ਤੇ ਉਹਨੂੰ ਸਾਂਭਦੇ ਸਾਂਭਦੇ ਮੇਰਾ ਆਪਣਾ ਇਹ ਹਾਲ ਹੋ ਗਿਆ ਕਿ ਮੈਨੂੰ ਲੱਗਦਾ ਕਿ ਹੁਣ ਮੈਨੂੰ ਵੀ ਸੰਭਾਲਣ ਦੀ ਲੋੜ ਹੈ, ਮੈਨੂੰ ਕੌਣ ਸੰਭਾਲੂਗਾ? ਜਿਹੜਾ ਮੈਨੂੰ ਸੰਭਾਲਦਾ ਸੀ, ਮੇਰੇ ਦੁੱਖ ਸੁੱਖ ਦਾ ਸਾਥੀ ਸੀ, ਉਹ ਇਸ ਕੰਡੀਸ਼ਨ 'ਚ ਪਹੁੰਚ ਗਿਆ। ਤੇ ਉਹਨੂੰ ਦੇਖ ਕੇ ਕਹਿੰਦੀ ਵੀ ਮੈਂ ਮੈਨੂੰ ਨਹੀਂ ਲੱਗਦਾ ਕਿ ਮੈਂ ਹੋਰ ਜ਼ਿਆਦਾ ਸਟਰੋਂਗ ਰਹਿ ਸਕਦੀ ਹਾਂ, ਮੈਂ ਤੇ ਆਪ ਖਤਮ ਹੁੰਦੀ ਜਾ ਰਹੀ ਹਾਂ, ਸਗੋਂ ਮੈਨੂੰ ਸਹਾਰੇ ਦੀ ਲੋੜ ਆ। ਬਹੁਤ ਸਾਰੀਆਂ ਗੱਲਾਂ ਉਹਨੇ ਹੋਰ ਵੀ ਮੇਰੇ ਨਾਲ ਦੱਸੀਆਂ। ਤੇ ਉਹ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੁਸੀਂ, ਕਹਿੰਦੀ ਨਹੀਂ ਉਹਨੂੰ ਮੈਂ ਬਹੁਤ ਸੁਖਦ ਮਾਹੌਲ ਦਿੰਦੀ ਹਾਂ, ਮੈਂ ਉਹਨੂੰ ਬਹੁਤ ਹੌਸਲਾ ਦਿੰਦੀ ਹਾਂ, ਉਹਨੂੰ ਮੈਂ ਕਹਿੰਦੀ ਹਾਂ ਵੀ ਸਭ ਠੀਕ ਹੈ, ਕੋਈ ਨਹੀਂ, ਤੇਰਾ ਕੰਮ ਬੰਦ ਹੋਇਆ, ਮੈਂ ਕਰ ਰਹੀ ਹਾਂ ਆਪਣਾ, ਵਧੀਆ ਚੱਲ ਰਿਹਾ, ਬੱਚੇ ਆਪਣੇ ਇੰਨੇ ਵਧੀਆ ਪੜ੍ਹ ਰਹੇ ਨੇ, ਸਾਰਾ ਪਰਿਵਾਰ ਸਾਡਾ ਬਹੁਤ ਵਧੀਆ ਸਾਡੇ ਨਾਲ ਆ, ਤਾਂ ਤੂੰ ਕਿਉਂ ਫਿਕਰ ਕਰਦਾ? ਪਰ ਦੋਸਤੋ ਇਹ ਜਿਹੜੀ ਬਿਮਾਰੀ ਹੈ ਨਾ, ਡਿਪਰੈਸ਼ਨ ਹੈ, ਇਹ ਇੱਕ ਇਹੋ ਜਿਹੀ ਬਿਮਾਰੀ ਹੈ, ਇਹਨੂੰ ਅਸੀਂ ਚਾਹ ਕੇ ਵੀ ਸਹੀ ਨਹੀਂ ਕਰ ਸਕਦੇ। ਅਸੀਂ ਜਿੰਨੀਆਂ ਮਰਜ਼ੀ ਦਵਾਈਆਂ ਖਾਈ ਜਾਈਏ, ਜਿੰਨੀ ਮਰਜ਼ੀ ਸਾਡੇ ਕੋਲ ਬੈਠ ਕੇ ਸਾਡੇ ਆਪਣੇ ਪਿਆਰੇ, ਸਾਡੇ ਖਾਸ ਰਿਸ਼ਤੇ ਸਾਡੇ ਨਾਲ ਗੱਲਾਂ ਕਰਨ, ਸਾਨੂੰ ਹੌਸਲਾ ਦੇਣ, ਪਰ ਅਸੀਂ ਉਹਦੇ ਚੋਂ ਨਹੀਂ ਨਿਕਲ ਸਕਦੇ, ਕਿਉਂਕਿ ਨਿਕਲਿਆ ਜਾਂਦਾ ਹੀ ਨਹੀਂ। ਇਸ ਤਰ੍ਹਾਂ ਦੀ ਇਹ ਇੱਕ ਇਹ ਇਹੋ ਜਿਹਾ ਇੱਕ ਕੀੜਾ ਹੈਗਾ ਜਿਹੜਾ ਸਾਡੇ ਅੰਦਰੋਂ ਦਿਲ ਦਿਮਾਗ ਨੂੰ ਘੁਣ ਵਾਂਗ ਲੱਗ ਜਾਂਦਾ। ਸਾਨੂੰ ਪਤਾ ਵੀ ਹੁੰਦਾ ਕਿ ਅਸੀਂ ਠੀਕ ਨਹੀਂ ਆ, ਸਾਡੇ ਨਾਲ ਕੁਝ ਠੀਕ ਨਹੀਂ ਹੋ ਰਿਹਾ।
ਇੱਕ ਸਾਡੇ ਹੋਰ ਅੰਕਲ ਸੀਗੇ, ਉਹਨਾਂ ਨੇ ਉਹ ਸੁਸਾਈਡ ਕਰ ਗਏ ਸੀ ਤੇ ਉਹ ਇੰਨੀ ਵਧੀਆ ਉਹਨਾਂ ਦੀ ਫੈਮਿਲੀ ਸੀਗੀ, ਇੰਨਾ ਵਧੀਆ ਪਰਿਵਾਰ ਸੀਗਾ, ਤੇ ਉਹਨਾਂ ਨੂੰ ਜਦੋਂ ਕੋਈ ਪੁੱਛਦਾ ਵੀ ਤੁਸੀਂ ਇੱਦਾਂ ਹੁਣ ਕਿਉਂ ਮੈਂਟਲੀ ਡਿਸਟਰਬ ਤੁਸੀਂ ਕਹਿੰਦੇ ਹੋ ਵੀ ਮੈਂ ਹੋ ਗਿਆ ਕਿਉਂ, ਉਹ ਕਹਿੰਦੇ ਮੈਨੂੰ ਆਪ ਨੂੰ ਸਮਝ ਨਹੀਂ ਆਉਂਦੀ। ਕਹਿੰਦੇ ਮੈਂ ਆਪਣੇ ਆਪ ਨਾਲ ਇਹ ਸਵਾਲ ਕਰਦਾ ਕਿ ਤੇਰੇ ਕੋਲ ਕੀ ਕਮੀ ਆ ਜ਼ਿੰਦਗੀ 'ਚ, ਤੇਰੇ ਬੱਚੇ, ਤੇਰਾ ਪਰਿਵਾਰ, ਤੇਰੀ ਵਾਈਫ, ਤੇਰੇ ਰਿਸ਼ਤੇਦਾਰ ਸਾਰੇ ਤੇਰੇ ਨਾਲ ਇੰਨੇ ਸਪੋਰਟਿਵ ਹੈਗੇ ਨੇ ਔਰ ਰਿਚ ਵੀ ਉਹ ਬਹੁਤ ਸੀਗੇ। ਤੇ ਉਹ ਕਹਿੰਦੇ ਵੀ ਮੈਨੂੰ ਇਹੀ ਲੱਗ ਰਿਹਾ, ਮੇਰੇ ਮੈਨੂੰ ਜੋ ਮਹਿਸੂਸ ਹੁੰਦਾ ਉਹ ਇਹ ਹੈ ਕਿ ਮੈਨੂੰ ਲੱਗਦਾ ਕਿ ਮੈਂ ਜੇ ਸੌਖਾ ਹੋਣਾ ਤਾਂ ਮੈਂ ਆਪਦੀ ਜ਼ਿੰਦਗੀ ਨੂੰ ਖਤਮ ਕਰ ਲਾਂ। ਪਤਾ ਨਹੀਂ ਉਹ ਕਿਹੜੀ ਅਦਿੱਖ ਜਿਹੀ ਪਰੇਸ਼ਾਨੀ ਹੈ ਜਿਹੜੀ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ, ਪਰ ਮੈਨੂੰ ਇੰਨਾ ਪਤਾ ਕਿ ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਹਾਂ, ਮੈਂ ਨੋਰਮਲ ਨਹੀਂ ਹਾਂ। ਤੇ ਇੱਕ ਨਾ ਹੋਰ ਇੱਕ ਕੇਸ ਹੋਰ ਹੈ ਇੱਦਾਂ ਦਾ, ਕੁੜੀ ਇੱਕ ਥੋੜ੍ਹੇ ਦਿਨ ਪਹਿਲਾਂ ਹੀ ਉਹਨੇ ਦੱਸਿਆ, ਉਹ ਵੀ ਬੜੀ ਵਧੀਆ ਪਰਿਵਾਰ ਦੇ ਵਿੱਚ ਵਿਆਹੀ, ਬਹੁਤ ਵਧੀਆ ਪਿਆਰ ਕਰਨ ਵਾਲਾ ਪੂਰਾ ਹੀ ਪਰਿਵਾਰ ਉਹਦੇ ਸਾਰੇ, ਉਹਨਾਂ ਦੀ ਜੁਆਇੰਟ ਫੈਮਿਲੀ ਆ, ਸਾਰੇ ਜਿਵੇਂ ਕਹਿ ਲਓ ਨਾ ਵੀ ਹੱਥੀਂ ਛਾਵਾਂ ਕਰਦੇ ਨੇ ਉਹਨੂੰ, ਇੰਨੀ ਵਧੀਆ ਉਹ ਉਹਨਾਂ ਦੀ ਨੂੰਹ ਹੈ, ਇੰਨੀ ਵਧੀਆ ਉਹ ਵਾਈਫ ਹੈ। ਤੇ ਉਹਨੂੰ ਪਤਾ ਨਹੀਂ ਕੀ ਹੋਇਆ ਅਚਾਨਕ ਉਹ ਇੰਨੇ ਜ਼ਿਆਦਾ ਡੂੰਘੇ ਡਿਪਰੈਸ਼ਨ 'ਚ ਚਲੀ ਗਈ, ਉਹਦਾ weight ਘੱਟ ਗਿਆ ਤੇ ਭੁੱਖ ਲੱਗਣੋਂ ਹਟ ਗਈ, ਕੁਛ ਵੀ ਨਹੀਂ। ਕਹਿੰਦੀ ਮੈਨੂੰ ਇਕੱਲਤਾ ਪਸੰਦ ਆਉਂਦੀ ਹੈ, ਮੈਨੂੰ ਕੋਈ ਵੀ ਆਪਦੇ ਨੇੜੇ ਤੇੜੇ ਚੰਗਾ ਨਹੀਂ ਲੱਗਦਾ ਕੋਈ ਬੈਠਾ, ਮੈਨੂੰ ਲੱਗਦਾ ਮੈਂ ਇਹੋ ਜਿਹੀ ਜਗ੍ਹਾ 'ਤੇ ਚਲੀ ਜਾਵਾਂ ਜਿੱਥੇ ਮੈਂ ਇਕੱਲੀ ਹੋਵਾਂ, ਮੇਰੇ ਆਸ-ਪਾਸ ਕੋਈ ਨਾ ਹੋਵੇ। ਤੇ ਉਹਦਾ ਇੰਨਾ ਹਸੂ ਹਸੂ ਕਰਦਾ ਚਿਹਰਾ ਹੁੰਦਾ ਸੀ, ਦਗ ਦਗ ਕਰਦਾ ਚਿਹਰਾ ਹੁੰਦਾ ਸੀ, ਤੇ ਉਹ ਅੱਜ ਇੱਕ ਹੋਸਪਿਟਲ ਦੇ ਵਿੱਚ ਬੈਠੀ ਹੈ ਬਿਲਕੁਲ ਕਮਜ਼ੋਰ, ਤੇ ਉਹ ਕਹਿੰਦੀ ਮੈਨੂੰ ਨਹੀਂ ਪਤਾ ਲੱਗਦਾ ਵੀ ਮੈਨੂੰ ਕੀ ਹੋਇਆ। ਤੇ ਇਸ ਤਰ੍ਹਾਂ ਦੀਆਂ ਮਤਲਬ ਦਿਮਾਗੀ ਜਿਹੜੀਆਂ ਪਰੇਸ਼ਾਨੀਆਂ ਸਾਨੂੰ ਤੰਗ ਕਰਦੀਆਂ। ਸੋ ਮੈਨੂੰ ਇਹੀ ਹੈ ਕਿ ਜਦੋਂ ਵੀ ਤੁਹਾਨੂੰ ਲੱਗੇ ਕੋਈ ਗੱਲ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਬਾਰ-ਬਾਰ ਤੁਹਾਨੂੰ ਅੰਦਰੋਂ ਕੋਈ ਚੀਜ਼ ਖਾਂਦੀ ਹੈ, ਤਾਂ ਉਹਨੂੰ ਕਿਸੇ ਦੇ ਨਾਲ ਸਾਂਝੀ ਜ਼ਰੂਰ ਕਰੋ। ਅਸੀਂ ਘਰ ਦੀ ਸਫਾਈ ਕਰਦੇ ਹਾਂ, ਅਸੀਂ ਆਪਦੇ ਸਰੀਰ ਦੀ ਸਫਾਈ ਕਰਦੇ ਹਾਂ, ਅਸੀਂ ਆਪਦੇ ਕੱਪੜਿਆਂ ਦੀ ਸਫਾਈ ਕਰਦੇ ਹਾਂ, ਅਸੀਂ ਆਪਾਂ ਕਦੇ ਕੋਈ ਕੋਨਾ ਸਾਫ਼ ਕਰਦੇ ਹਾਂ ਘਰ ਦਾ, ਕਦੇ ਕੋਈ, ਪਰ ਅਸੀਂ ਇੱਕ ਮਨ ਦਾ ਕੋਨਾ ਜਿਹੜਾ ਉਹਨੂੰ ਅਸੀਂ ਸਾਫ਼ ਕਿਉਂ ਨਹੀਂ ਕਰਦੇ? ਉਹਦੇ ਵਿੱਚ ਅਸੀਂ ਕਿਉਂ ਇੰਨੀਆਂ ਚੀਜ਼ਾਂ ਤੁੰਨ ਤੁੰਨ ਕੇ ਭਰੀ ਜਾਂਦੇ ਹਾਂ ਕਿ ਆਖਰ ਨੂੰ ਅਸੀਂ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਹਾਂ। ਦੇਖੋ, ਜੇ ਤੁਹਾਨੂੰ ਲੱਗਦਾ ਨਾ ਵੀ ਕੋਈ ਤੁਹਾਡਾ ਦੋਸਤ ਜਾਂ ਤੁਹਾਡੀ ਕੋਈ ਸਹੇਲੀ ਜਾਂ ਤੁਹਾਡਾ ਕੋਈ ਫੈਮਿਲੀ ਮੈਂਬਰ ਕਾਫੀ ਲੰਮੇ ਸਮੇਂ ਤੋਂ ਤੁਹਾਡੇ ਨਾਲ ਟੱਚ 'ਚ ਨਹੀਂ ਹੈ, ਉਹ ਤੁਹਾਨੂੰ ਫੋਨ ਨਹੀਂ ਕਰਦਾ, ਤੁਹਾਡੇ ਨਾਲ ਫੋਨ 'ਤੇ ਗੱਲ ਨਹੀਂ ਕਰਦਾ, ਤੁਹਾਡੇ ਮੈਸੇਜਿਸ ਦਾ, ਫੋਨ ਕਾਲਸ ਦਾ ਰਿਪਲਾਈ ਨਹੀਂ ਕਰਦਾ, ਤੇ ਇਹ ਨਾ ਸੋਚੋ ਕਿ ਉਹ ਆਪਦੇ ਕੰਮ 'ਚ ਬਿਜ਼ੀ ਹੈ। ਉਹਦਾ ਹਾਲ ਚਾਲ ਪੁੱਛੋ, ਉਹਦੇ ਘਰ ਤੱਕ ਜਾਓ, ਉਹਦੇ ਕੋਲ ਬੈਠੋ। ਜੇ ਉਹ ਇਹ ਵੀ ਕਹਿ ਦੇਵੇ ਨਾ ਵੀ ਮੈਂ ਨਹੀਂ ਠੀਕ ਆ, ਮੈਨੂੰ ਕੁਛ ਨਹੀਂ ਹੋਇਆ, ਤਾਂ ਵੀ ਕੁਰੇਦਣ ਦੀ ਕੋਸ਼ਿਸ਼ ਕਰੋ ਕਿ ਜ਼ਰੂਰ ਕੁਛ ਹੋਇਆ ਜਿਹੜਾ ਇਹ ਇਨਸਾਨ ਸਾਰਿਆਂ ਨਾਲੋਂ ਟੁੱਟ ਰਿਹਾ ਤੇ ਇਕੱਲਤਾ ਨੂੰ ਪਸੰਦ ਕਰ ਰਿਹਾ।
ਤੇ ਜੇ ਤੁਸੀਂ ਆਪਣੇ ਆਪ ਮੰਨ ਲਓ, ਜੇ ਤੁਹਾਨੂੰ ਲੱਗਦਾ ਕਿ ਅਸੀਂ ਕਿਸੇ ਨੂੰ ਮਿਲਣਾ ਨਹੀਂ ਚਾਹੁੰਦੇ, ਆਹ ਪਰੇਸ਼ਾਨੀ ਆ, ਇਹ ਕਿਸੇ ਨੂੰ ਮੈਂ ਦੱਸ ਵੀ ਨਹੀਂ ਸਕਦਾ, ਮੈਂ ਕਿਸੇ ਨੂੰ ਮਿਲ ਵੀ ਨਹੀਂ ਸਕਦਾ, ਮੈਂ ਕਿਸੇ ਤੇ ਕਿਉਂ ਹੋਰ ਬਰਡਨ ਪਾਵਾਂ, ਮੈਂ ਆਪਣੇ ਆਪ 'ਚ ਹੀ ਘੁਲਦਾ ਰਵਾਂ, ਮੈਂ ਆਪੇ ਇਹਦਾ ਹੱਲ ਲੱਭੂੰ। ਜੇ ਤੁਹਾਨੂੰ ਲੱਗਦਾ ਕਿ ਇਹ ਚੀਜ਼ ਲੰਬੀ ਖਿੱਚੀ ਜਾ ਰਹੀ ਹੈ ਤੇ ਇਹਦਾ ਹੱਲ ਕੋਈ ਨਹੀਂ ਮਿਲ ਰਿਹਾ, ਤਾਂ ਪਲੀਜ਼ ਮੇਰੀ ਰਿਕੁਐਸਟ ਹੈ ਕਿ ਕਿਸੇ ਸਾਈਕੈਟ੍ਰਿਸਟ ਨੂੰ, ਕਿਸੇ ਸਾਈਕੋਲੋਜਿਸਟ ਨੂੰ ਜ਼ਰੂਰ ਮਿਲੋ। ਉਹਨਾਂ ਕੋਲ ਇੰਨੇ ਅੱਛੇ ਤਰੀਕੇ ਹੁੰਦੇ ਨੇ, ਉਹ ਤੁਹਾਡੇ ਨਾਲ ਬਿਲਕੁਲ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਗੁਪਤ ਹੁੰਦੀਆਂ, ਉਹ ਕਿਸੇ ਨਾਲ ਵੀ ਸਾਂਝੀਆਂ ਨਹੀਂ ਕਰਦੇ। ਇੱਕ ਪੇਸ਼ੈਂਟ ਦੀ ਗੱਲ ਉਹ ਦੂਜੇ ਤੱਕ ਨਹੀਂ ਪਤਾ ਲੱਗਣ ਦਿੰਦੇ। ਉਹਨਾਂ ਕੋਲ ਤੁਸੀਂ ਬੇਝਿਜਕ ਗੱਲ ਕਰ ਸਕਦੇ ਹੋ, ਆਪਣੀ ਪਰੇਸ਼ਾਨੀ ਹੱਲ ਕਰ ਸਕਦੇ ਹੋ। ਇੱਕ ਗੱਲ ਹੋਰ ਹੈ, ਕਹਿੰਦੇ ਜਦੋਂ ਵੀ ਕੋਈ ਗੱਲ ਤੁਹਾਡੇ ਦਿਮਾਗ ਦੇ ਵਿੱਚ ਹੈਗੀ ਹੈ ਨਾ, ਅੰਦਰ ਜਿਹੜੀ ਗੰਢ ਵੱਜੀ ਹੈ, ਜਦੋਂ ਹੀ ਤੁਸੀਂ ਉਹ ਕਿਸੇ ਕੋਲ ਕਰੋਗੇ ਤਾਂ ਫਿਫਟੀ ਪਰਸੈਂਟ ਜਿਹੜੀ ਤੁਹਾਡੀ ਸਮੱਸਿਆ ਉਹਦਾ ਹੱਲ ਹੋ ਜਾਣਾ। ਵੈਸੇ ਵੀ ਜਿਵੇਂ ਕਹਿੰਦੇ ਹੁੰਦੇ ਆ, ਜਿਵੇਂ ਬੱਚਿਆਂ ਨੂੰ ਮਾਪੇ ਕਹਿੰਦੇ ਆ ਕਿ ਜਿੱਡੀ ਮਰਜ਼ੀ ਗਲਤੀ ਕਰ ਲਓ, ਕੁਛ ਵੀ ਕਰ ਲਓ, ਬਾਹਰ ਜਦੋਂ ਵੀ ਆ ਕੇ ਪੇਰੈਂਟਸ ਨਾਲ ਗੱਲ ਕਰੋਗੇ ਤਾਂ ਉਹਦਾ ਹੱਲ ਲੱਭਾਂਗੇ ਤਾਂ ਤੁਹਾਡੀ ਸਮੱਸਿਆ ਸਮਝੋ ਲਗਭਗ ਖਤਮ ਹੀ ਹੋ ਜਾਊਗੀ। ਸੋ ਇਹੋ ਜਿਹਾ ਕੋਈ ਵੱਡਾ ਲੱਭੋ, ਇਹੋ ਜਿਹਾ ਕੋਈ ਖਾਸ ਆਪਦੇ ਨੇੜੇ ਰੱਖੋ ਜਿਹੜਾ ਤੁਹਾਡੇ ਉਸ ਦੁੱਖ ਨੂੰ, ਉਸ ਪੀੜਾ ਨੂੰ, ਉਸ ਮੁਸ਼ਕਲ ਨੂੰ, ਉਸ ਐਡੀ ਵੱਡੀ ਸਾਰੀ ਗੱਲ ਨੂੰ ਬਹੁਤ ਛੋਟਿਆਂ ਕਰ ਦੂਗਾ, ਬਹੁਤ ਆਸਾਨ ਕਰ ਦੂਗਾ। ਕਿਉਂਕਿ ਦੇਖੋ ਆਪਣੇ ਰਿਸ਼ਤੇ ਕਾਹਦੇ ਲਈ ਹੁੰਦੇ ਨੇ? ਆਪਾਂ ਰਿਸ਼ਤੇ ਬਣਾਉਂਦੇ ਹਾਂ, ਹਨਾ, ਆਪਣੇ ਆਸ-ਪਾਸ ਰਿਸ਼ਤਿਆਂ ਦੀ ਭੀੜ ਇਕੱਠੀ ਕਰਦੇ ਹਾਂ, ਆਹ ਮੇਰਾ ਫਲਾਨਾ, ਆਹ ਮੇਰਾ ਫਲਾਨਾ, ਹਨਾ, ਉਹ ਕਾਹਦੇ ਲਈ ਹੁੰਦੇ ਨੇ? ਉਹ ਇਸੇ ਲਈ ਹੁੰਦੇ ਆ। ਸੋ ਕਦੇ ਵੀ ਆਪਣੇ ਆਪ ਨੂੰ ਇਹ ਨਾ ਸਮਝੋ ਕਿ ਇਸ ਟਾਈਮ ਮੇਰੇ ਕੋਲ ਕੋਈ ਨਹੀਂ ਜਿਹਦੇ ਨਾਲ ਮੈਂ ਗੱਲ ਕਰਕੇ ਹੌਲਾ ਹੋ ਸਕਾਂ। ਇੱਥੇ ਤੁਸੀਂ ਗਲਤ ਹੋ। ਕਿਸੇ ਨਾ ਕਿਸੇ ਨਾਲ ਆਪਦੀ ਗੱਲ ਕਰੋ। ਇੱਕ ਹੋਰ ਮੈਂ ਇਹਦਾ ਤਰੀਕਾ ਦੱਸਦੀ ਹਾਂ ਕਿ ਤੁਸੀਂ ਇੱਕ ਕਾਗਜ਼ ਪੈਨ ਲਓ, ਉਸ ਦੇ ਉੱਤੇ ਲਿਖਣਾ ਸ਼ੁਰੂ ਕਰੋ, ਵਾਰ-ਵਾਰ ਲਿਖੋ, ਜਿਹੜੀ ਵੀ ਸਮੱਸਿਆ ਹੈਗੀ ਉਹਨੂੰ ਲਿਖੋ। ਆਹ ਪਰੇਸ਼ਾਨੀ ਆ, ਮੈਂ ਆਹ ਸੋਚ ਰਿਹਾ, ਮੈਂ ਆਹ ਸੋਚ ਰਿਹਾ, ਮੇਰੇ ਨਾਲ ਆਹ ਹੋ ਰਿਹਾ, ਇੱਦਾਂ ਹੋਇਆ, ਜਾਂ ਕਿਸੇ ਨੇ ਮੈਨੂੰ ਇਹ ਕਿਹਾ, ਮੈਨੂੰ ਇਸ ਚੀਜ਼ ਦਾ ਦੁੱਖ ਆ। ਕਿਸੇ ਨੂੰ ਨਹੀਂ ਦੱਸਣੀ ਤਾਂ ਕਾਗਜ਼ 'ਤੇ ਲਿਖੋ, ਉਹ ਵੀ ਤੁਹਾਡੇ ਅੰਦਰੋਂ ਇੱਕ ਤਰ੍ਹਾਂ ਦੀ ਗੱਲ ਨਿਕਲੂਗੀ ਤੇ ਤੁਸੀਂ ਹਲਕੇ ਫੁੱਲ ਹੋਵੋਗੇ। ਬਾਥਰੂਮ 'ਚ ਜਾ ਕੇ ਕਮਰਾ ਬੰਦ ਕਰਕੇ ਤੁਸੀਂ ਉੱਚੀ ਉੱਚੀ ਕੁਛ ਬੋਲ ਸਕਦੇ ਹੋ, ਉੱਚੀ ਉੱਚੀ ਬੋਲ ਕੇ ਕਿਸੇ ਖਾਲੀ ਥਾਂ 'ਚ ਜਾ ਕੇ ਦੂਰ ਚਲੇ ਜਾਓ ਜਿੱਥੇ ਕਿਸੇ ਨੂੰ ਤੁਹਾਡੀ ਆਵਾਜ਼ ਨਾ ਸੁਣੇ, ਉੱਥੇ ਜਾ ਕੇ ਵੀ ਤੁਸੀਂ ਆਪਣੀ ਉੱਚੀ ਉੱਚੀ ਗੱਲਾਂ ਕਰ ਸਕਦੇ ਹੋ ਤੇ ਇਹ ਤੁਹਾਡੀ ਜਿਹੜੀ ਸਮੱਸਿਆ ਕਾਫੀ ਹੱਦ ਤੱਕ ਹੱਲ ਹੋ ਜੂਗੀ, ਕਿਉਂਕਿ ਇਹ ਜਿਹੜੀਆਂ ਗੱਲਾਂ ਨੇ ਇਹ ਸਾਈਕੈਟ੍ਰਿਸਟ ਹੀ ਦੱਸਦੇ ਆ, ਸਾਈਕੋਲੋਜਿਸਟ ਹੀ ਦੱਸਦੇ ਨੇ ਕਿ ਅੰਦਰ ਜਿਹੜਾ ਗੁੱਬ ਗੁਬਾਹਟ ਜਿੰਨਾ ਚਿਰ ਆਪਾਂ ਕੱਢਦੇ ਨਹੀਂ ਨਾ, ਆਪਾਂ ਨੋਰਮਲ ਨਹੀਂ ਹੁੰਦੇ। ਇਸ ਤੋਂ ਪਹਿਲਾਂ ਕਿ ਇਹ ਸਾਡੀ ਬਿਮਾਰੀ ਬਹੁਤ ਭਿਆਨਕ ਰੂਪ ਲੈ ਲੇ, ਬਹੁਤ ਭਿਆਨਕ ਇਹਦੇ ਸਿੱਟੇ ਨਿਕਲਣ, ਉਸ ਤੋਂ ਪਹਿਲਾਂ ਜਿਹੜਾ ਕੰਟਰੋਲ ਆ ਉਹ ਸਾਡੇ ਆਪਣੇ ਹੱਥ 'ਚ ਆ, ਅਸੀਂ ਆਪਾਂ ਇਹਦਾ ਹੱਲ ਕਰ ਸਕਦੇ ਹਾਂ। ਬਸ ਇੱਕ ਲੋੜ ਹੈ ਕਿ ਕਿਸੇ ਨਾਲ ਜ਼ਿਕਰ ਕਰੋ, ਕਿਸੇ ਕੋਲ ਗੱਲ ਕਰੋ।
ਤੇ ਅੱਜ ਬਸ ਇਹੀ ਮੇਰੇ ਦਿਮਾਗ 'ਚ ਗੱਲ ਆ ਰਹੀ ਸੀਗੀ ਕਿ ਅਸੀਂ ਇੰਨੇ ਵੱਡੇ ਨਹੀਂ ਹੁੰਦੇ ਕਿ ਅਸੀਂ ਸਾਰੀਆਂ ਮੁਸ਼ਕਲਾਂ ਦਾ ਹੱਲ ਅਸੀਂ ਆਪੇ ਆਪਦੇ ਕੋਲੋਂ ਲੱਭ ਲਈਏ। ਆਪਣੇ ਸੱਜੇ ਖੱਬੇ ਕੋਈ ਨਾ ਕੋਈ ਜ਼ਰੂਰ ਸਾਡਾ ਆਪਣਾ ਹੁੰਦਾ। ਤੇ ਉਹ ਜਿਵੇਂ ਸੁਰਜੀਤ ਪਾਤਰ ਹੋਣੀ ਕਹਿੰਦੇ ਆ ਕਿ ਜੇ ਦਿਲ ਖੋਲ੍ਹ ਲੈਂਦਾ ਯਾਰਾਂ ਦੇ ਨਾਲ, ਫਿਰ ਖੋਲ੍ਹਣਾ ਨਾ ਪੈਂਦਾ ਔਜ਼ਾਰਾਂ ਦੇ ਨਾਲ। ਇਹ ਦਿਲ ਦੀਆਂ ਜਿਹੜੀਆਂ ਗੰਢਾਂ ਨੇ ਨਾ, ਇਹ ਆਪਣੇ ਯਾਰਾਂ ਦੋਸਤਾਂ ਨਾਲ, ਆਪਣੇ ਮਿੱਤਰ ਬੇਲੀਆਂ ਨਾਲ ਖੋਲ੍ਹ ਲੈਣੀਆਂ ਚਾਹੀਦੀਆਂ। ਇਹ ਤੁਹਾਡਾ ਹੀ ਵਹਿਮ ਆ ਕਿ ਕੋਈ ਤੁਹਾਡੇ ਨਾਲ ਨਹੀਂ ਖੜ੍ਹਾ। ਤੁਹਾਡਾ ਆਪਣਾ, ਤੁਹਾਡਾ ਕੋਈ ਪਿਆਰਾ ਹਮੇਸ਼ਾ ਤੁਹਾਡੇ ਨਾਲ ਹੁੰਦਾ। ਬੇਸ਼ੱਕ ਉਹ ਤੁਹਾਡੇ ਨਾਲ ਕਾਫੀ ਸਮੇਂ ਤੋਂ ਨਾ ਮਿਲਿਆ ਹੋਵੇ, ਪਰ ਉਹ ਜਿਹੜੀਆਂ ਦਿਲੋਂ ਜੁੜੀਆਂ ਹੁੰਦੀਆਂ ਸਾਂਝਾਂ, ਉਹ ਹਮੇਸ਼ਾ ਨਾਲ ਹੁੰਦੀਆਂ। ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ, ਠੀਕ ਰੱਖਣ ਲਈ ਉਹਨਾਂ ਦੇ ਵਿੱਚ ਬੈਠੋ, ਮੁੜ ਤੋਂ ਉਹੀ ਮਹਿਫਲਾਂ ਦੇ ਵਿੱਚ ਹਾਜ਼ਰ ਹੋਵੋ, ਤਾਂ ਕਿ ਜਿਹੜੀ ਇਸ ਤੁਹਾਡੀ ਦੁਨੀਆ ਹੈਗੀ ਹੈ, ਜਿਹੜੀ ਤੁਹਾਡੀ ਇਹ ਜ਼ਿੰਦਗੀ ਹੈਗੀ ਹੈ, ਉਸੇ ਤਰ੍ਹਾਂ ਹੁਸੀਨ ਬਣੀ ਰਵੇ, ਉਹਦੇ ਜਿਹੜੇ ਹਾਸੇ ਆ, ਉਹਦੀਆਂ ਖੁਸ਼ੀਆਂ ਉਸੇ ਤਰ੍ਹਾਂ ਬਚੀਆਂ ਰਹਿਣ, ਉਸੇ ਤਰ੍ਹਾਂ ਵਾਪਸ ਆ ਜਾਣ। ਸੋ ਅੱਜ ਦੀ ਇਹੀ ਗੱਲਬਾਤ ਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦੀ ਹਾਂ, ਫਿਰ ਆਪਾਂ ਜਲਦੀ ਮਿਲਾਂਗੇ। ਸਤਿ ਸ਼੍ਰੀ ਅਕਾਲ।